ਅੱਜ ਪਿੰਡ ਮੱਤੇਵਾਲ ਪਹੁੰਚੇ, ਮੱਤੇ ਨੰਗਲ ਪਹੁੰਚੇ ਆ, ਜਿੱਥੇ ਕਿ ਸੰਗਤਾਂ 'ਚ ਬੜਾ ਉਤਸ਼ਾਹ ਪਾਇਆ ਗਿਆ ਕਿ ਜਿਹੜੀ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਉਡੀਕ ਰਹੇ ਆ, ਤੇ ਉਹਦੇ ਸਬੰਧ ਵਿੱਚ ਅੱਜ ਇਹਨਾਂ ਨੇ ਪਰਿਵਾਰਾਂ ਨੇ ਅੱਜ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਪ੍ਰਣ ਲਿਆ। ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਆਪਣੀ ਪਾਰਟੀ ਵੱਲੋਂ ਤੇ ਆਪਣੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੀ ਆਇਆਂ ਆਖਦਾ। ਬੇਸ਼ੱਕ ਅਜੇ ਇੱਕ ਸਾਲ ਰਹਿੰਦਾ, ਪਰ ਇਹਨਾਂ ਪਰਿਵਾਰਾਂ ਨੇ ਅੱਜ ਤੋਂ ਹੀ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਜਿਹੜਾ ਪ੍ਰਣ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਅੱਜ ਪਾਰਟੀ ਨੂੰ ਬਹੁਤ ਮਜ਼ਬੂਤ।
ਕੀ ਕਾਰਨ ਮੰਨਦੇ ਹੋ ਜਿਹੜਾ ਇਹਨਾਂ ਨੇ ਅੱਜ ਚੂਜ਼ ਕੀਤਾ? ਕਿਉਂਕਿ ਇਸ ਟਾਈਮ ਦੇ ਵਿੱਚ ਇਹਦੇ ਸਾਲ ਪਿਆ, ਫਿਰ ਵੀ ਇਹ ਛੱਡ ਕੇ ਆ ਗਏ, ਕੀ?
ਦੇਖੋ, ਇਹ ਨਾ ਸਭ ਜਿਹੜੀਆਂ ਪਿਛਲੀ ਸਰਕਾਰ ਸੀ ਉਹ ਸੋਸ਼ਲ ਮੀਡੀਆ ਦੀ ਪੈਦਾਇਸ਼ ਸੀ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਬਣਾਈ ਗਈ ਸੀ ਵੀ ਇੱਕ ਬਦਲਾਅ ਆਉਣਾ ਪੰਜਾਬ 'ਚ। ਲੋਕਾਂ ਨੇ ਅੱਜ ਬਦਲਾਅ ਜਿਹੜਾ ਵੇਖ ਲਿਆ ਕਿ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਐਮਐਲਏ ਸਾਹਿਬਾਂ ਦਾ ਵੀ ਬਦਲਾਅ ਆਇਆ, ਹੋਰ ਕਿਸੇ ਦਾ ਕੋਈ ਬਦਲਾਅ ਨਹੀਂ ਆਇਆ। ਇਸ ਕਰਕੇ ਇਹਨੇ ਇਹ ਜਿਹੜੀ ਸਰਕਾਰ ਆ ਇਹ ਉੱਤੇ ਹਵਾ 'ਚ ਚੱਲ ਰਹੀ ਆ, ਥੱਲੇ ਜ਼ਮੀਨ ਤੇ ਆ ਕੇ ਹਕੀਕਤ ਵੇਖਣ ਕਿ ਦੁਨੀਆ ਕੀ ਚਾਹੁੰਦੀ ਆ ਜਾਂ ਥੱਲੇ ਕੀ ਆ। ਇਸ ਕਰਕੇ ਉਹਨਾਂ ਨੂੰ ਪਤਾ ਲੱਗ ਚੁੱਕਾ ਤੇ ਲੋਕ ਵੀ ਬਹੁਤ ਸਿਆਣੇ ਆ। ਲੋਕਾਂ ਨੇ ਇੱਕ ਬਦਲਾਅ ਦੇ ਚੱਕਰ 'ਚ ਸਰਕਾਰ ਲਿਆਂਦੀ ਸੀ। ਹੁਣ ਲੋਕਾਂ ਨੇ ਮਨ ਬਣਾ ਲਿਆ ਵੀ ਜੇ ਚਾਰ ਸਾਲ ਇਹਨਾਂ ਕੋਲ ਕੁਝ ਨਹੀਂ ਹੋਇਆ ਤਾਂ ਸਾਲ ਦੇ ਵਿੱਚ ਵੀ ਇਹਨਾਂ ਕੁਝ ਨਹੀਂ ਕਰ ਦੇਣਾ। ਲੋਕਾਂ ਅੱਜ ਤੋਂ ਹੀ ਮਨ ਬਣਾ ਲਿਆ ਵੀ ਅਸੀਂ ਅੱਜ ਤੋਂ ਹੀ ਇਹਨਾਂ ਦੇ ਨਾਲ ਜਿਹੜਾ ਆਪਣੀ ਪਾਰਟੀ ਦੇ ਵਿੱਚ ਆਣ ਕੇ ਤੇ ਆਪਣਾ ਵਧੀਆ ਨਾਲ ਚੱਲਣ ਦਾ ਸਾਥ ਲਈਏ।
ਇਹ ਕਿਹੜੀ ਪਾਰਟੀ ਨੂੰ ਛੱਡ ਕੇ ਸ਼ਾਮਲ ਹੋਇਆ ਜੀ?
ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼ਾਮਲ ਹੋਏ ਸਾਰੇ।
ਕੱਲ ਇੱਕ ਚੈੱਕ ਵੰਡਿਆ ਸੀਐਮ ਸਾਹਿਬ ਨੇ, ਕਹਿੰਦੇ ਵੀ ਗਰਦੌਰੀਆਂ ਨਹੀਂ ਹੋਈਆਂ, ਪੱਖਪਾਤ ਹੋਇਆ ਕੀ ਕਹਿੰਦੇ?
ਮੈਂ ਕਿਹਾ ਜੀ ਤੁਸੀਂ ਥੋੜਾ ਚਿਰ ਰੁਕ ਜਾਓ, ਇੱਕ ਮਹੀਨਾ ਦਿਓ। ਇੱਕ ਮਹੀਨੇ ਬਾਅਦ ਜੇ ਇਹੋ ਅਜਨਾਲੇ ਹਲਕੇ ਦੇ ਲੋਕ ਇਹਨਾਂ ਦੇ ਉਲਟ ਧਰਨੇ ਨਾ ਲੱਗਣਗੇ ਤਾਂ ਦੱਸਿਓ, ਕਿਉਂਕਿ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਐਲਾਨ ਕੀਤਾ ਸੀ ਵੀ ਦੇਣਾ, ਜਿਹਦੇ ਵਿੱਚੋਂ ਇਹਨਾਂ ਨੇ ਇਹ ਗੱਲ ਕਹਿਤੀ ਆ ਕਿ ਹੁਣ ਪੰਜਾਹ ਪਰਸੈਂਟ ਤੋਂ ਉੱਤੇ ਜਿਹੜਾ ਆ ਉਹ ਕਿਸੇ ਦੀ ਵੀ ਗਰਦੌਰੀ ਨਹੀਂ ਕਰਨੀ, ਪੰਜਾਹ ਪਰਸੈਂਟ ਤੋਂ ਉੱਤੇ ਵੱਧ ਜਿਹੜਾ ਮਤਲਬ ਝੋਨਾ ਖਰਾਬ ਨਹੀਂ ਲਿਖਣਾ। ਜਦੋਂ ਪੰਜਾਹ ਪਰਸੈਂਟ ਲਿਖਿਆ ਉਹਦਾ ਰੇਟ ਰੱਖਿਆ ਅਠਾਹਠ ਸੌ ਰੁਪਈਆ। ਅਠਾਹਠ ਸੌ ਤੋਂ ਲੈ ਕੇ ਤਾਂ ਹੁਣ ਦੋ ਕਿਸੇ ਦਾ ਚੈੱਕ ਬਣੂ ਦੋ ਹਜ਼ਾਰ, ਕਿਸੇ ਦਾ ਚਾਰ ਹਜ਼ਾਰ, ਕਿਸੇ ਦਾ ਪੰਜ ਹਜ਼ਾਰ ਤੇ ਕਿਸੇ ਦਾ ਅਠਾਹਠ ਸੌ ਰੁਪਈਆ। ਉਹ ਕੋਈ ਦੋ ਦੋ ਚਾਰ ਚ ਹੁਣ ਜਿਹੜਾ ਤੁਸੀਂ ਮੈਨੂੰ ਦੱਸੋ ਕੱਲ ਜਿੰਨੇ ਕਹਿ ਰਹੇ ਪੰਜ ਕਰੋੜ ਰੁਪਈਆ, ਜੇ ਵੀਹ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਵੀ ਕਿੱਲੇ ਦੇ ਬਣਾਈਏ ਤਾਂ ਪੰਜਾਹ ਕਿੱਲੇ ਵੀ ਨਹੀਂ ਆਉਂਦੇ ਪਿੰਡ ਤੋਂ। ਜਿਹੜਾ ਇਹਨਾਂ ਨੇ ਕੱਲ ਕਿਹਾ ਵੀ ਅਸੀਂ ਪੰਜ ਕਰੋੜ ਰੁਪਈਆ ਵੰਡਣਾ ਇਹਨਾਂ ਪਿੰਡਾਂ 'ਚ ਬੋਈਆਂ 'ਚ, ਉਹਦੇ ਪੰਜਾਹ ਕਿੱਲੇ ਵੀ ਨਹੀਂ ਪਿੰਡ ਦੇ ਬਣਦੇ, ਤੇ ਜੇ ਪੰਜਾਹ ਕਿੱਲੇ ਨਹੀਂ ਬਣਦੇ ਤੇ ਪੈਸੇ ਕਿੱਥੋਂ ਦੇਣੇ? ਇਹ ਤਾਂ ਤੁਸੀਂ ਵੇਖਿਓ ਥੋੜੇ ਦਿਨ ਆਉਣ ਵਾਲੇ ਵੇਖੋ, ਲੋਕਾਂ ਨੇ ਸੜਕਾਂ ਤੇ ਆਉਣਾ ਇਹਨਾਂ ਦੇ ਖਿਲਾਫ, ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੁਝ ਨਹੀਂ ਹੈਗਾ।
ਡਰਾਮੇਬਾਜ਼ੀ ਹੁੰਦੀ।
ਸਾਰੀ ਡਰਾਮੇਬਾਜ਼ੀ, ਟੋਟਲ ਡਰਾਮੇਬਾਜ਼ੀ। ਕੱਲ ਸੀਐਮ ਸੱਦ ਕੇ ਤੇ ਉਹ ਜਿਹੜੇ ਦਸ ਵੀਹ ਚੈੱਕ ਉੱਤੇ ਆਪਣੇ ਮੇਨ ਖਿਲਾਰ ਕੇ ਉਹਨਾਂ ਨੂੰ ਚੈੱਕ ਫੜਾ ਕੇ ਤੇ ਫੋਟੋ ਕਰਾਤੀ ਆ ਤੇ ਪੰਜਾਬ 'ਚ ਮੈਸੇਜ ਦੇਤਾ ਜੀ ਅਸੀਂ ਸਭ ਤੋਂ ਪਹਿਲਾਂ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਤੇ। ਜਦੋਂ ਲੋਕਾਂ ਨੇ ਬੈਂਕਾਂ 'ਚ ਜਾਣਾ, ਖਾਤੇ ਵੇਖਣੇ ਆ ਵੀ ਪਿਆ ਕੀ ਆ, ਫਿਰ ਆਪੀ ਲੋਕਾਂ ਨੂੰ ਪਤਾ ਲੱਗ ਜਾਣਾ ਇਹੋ ਲੋਕ। ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਵੇਖਿਓ ਬਣਦਾ ਕੀ ਇਹਨਾਂ ਦਾ।
ਠੀਕ ਹੈ।
ਨਹੀਂ ਜੀ।
ਹਾਂ, ਕਿਹੜੀ ਪਾਰਟੀ ਛੱਡ ਗਏ ਜੀ?
ਹਾਂਜੀ, ਅਸੀਂ ਆਮ ਆਦਮੀ ਪਾਰਟੀ।
ਕਿਉਂ?
ਹਾਂਜੀ, ਬਸ ਤੁਹਾਨੂੰ ਪਤਾ ਹੀ ਹੈ ਜੀ, ਬਸ ਹੁਣ ਉਹਨਾਂ ਨਾਲ ਕੋਈ ਨਹੀਂ, ਬਸ ਗੱਲਾਂ ਹੀ ਵਾਲੇ ਆ। ਤੇ ਹੁਣ ਅੱਗੇ ਅਸੀਂ ਪਹਿਲਾਂ ਪਿਛੜ ਗਏ ਹਾਂ, ਪਹਿਲਾਂ ਇਹਨਾਂ ਦੇ ਵਿਸ਼ਵਾਸ ਕਰ ਲਿਆ ਇੱਕ ਸਾਲ, ਹੁਣ ਇੱਕੋ ਸਾਲ ਇਹਨਾਂ ਦਾ ਰਹਿ ਗਿਆ, ਚਵਾਂ ਸਾਲਾਂ 'ਚ ਇਹਨਾਂ ਨੇ ਕੁਝ ਨਹੀਂ ਕੀਤਾ, ਅੱਗੇ ਵੀ ਇਹਨਾਂ ਨੇ ਕੁਝ ਨਹੀਂ ਕਰਨਾ। ਅਸੀਂ ਹੁਣ ਆਪਣੀ ਪਾਰਟੀ 'ਚ ਫਿਰ ਵਾਪਸ ਆ ਗਏ ਹਾਂ। ਪਹਿਲਾਂ ਵੀ ਇੱਥੋਂ ਗਏ ਹਾਂ, ਫਿਰ ਭਟਕ ਕੇ ਇੱਥੇ ਹੀ ਆ ਗਏ ਹਾਂ।
ਜਾਣ ਦਾ ਕੀ ਕਾਰਨ ਹੋਇਆ?
ਹਾਂਜੀ, ਜਾਨ ਜੋ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ ਸੀ, ਐਂ ਕਰ ਦਾਂਗੇ, ਉਹ ਕਰ ਦਾਂਗੇ, ਕੀਤਾ ਹੁਣ ਕੁਝ ਨਹੀਂ।
ਇਸ ਜਾਣ ਦਾ ਕਾਰਨ ਕੀ ਹੈ?
ਬਸ ਹੁਣ ਅਸੀਂ ਫਿਰ ਆਪਣੀ ਆਪਣੀ ਪਾਰਟੀ 'ਚ ਵਾਪਸ ਆ ਗਏ ਹਾਂ।
ਹੜ੍ਹ ਦੇ ਕੋਈ ਕਾਰਨ ਰਹੇ ਨੇ ਹੜ੍ਹਾਂ ਵਿੱਚ ਮਦਦ ਮਦਦ ਦੇ ਵਿੱਚ ਕੋਈ?
ਨਾ, ਕੋਈ ਨਹੀਂ ਪਹੁੰਚਿਆ ਜੀ ਇੱਥੇ, ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਸ- ਪਾਰਟੀ ਨੇ ਮਦਦ ਕੀਤੀ ਕੋਈ?
ਕੋਈ ਮਦਦ ਨਹੀਂ ਕੋਈ।
ਅਕਾਲੀ ਦਲ ਨੇ ਮਦਦ ਕੀਤੀ?
ਹਾਂਜੀ ਹਾਂਜੀ, ਅਕਾਲੀ ਦਲ ਨੇ ਬਹੁਤ ਮਦਦ ਕੀਤੀ, ਤਾਂ ਹੀ ਅਸੀਂ ਇਹਨਾਂ ਦੀਆਂ ਇਹਨਾਂ ਦਾ ਕੰਮ ਵੇਖ ਕੇ ਇਹਨਾਂ ਨੂੰ ਜੁਆਇਨ ਕੀਤਾ। ਹਾਂਜੀ, ਅਸੀਂ ਜਾਂਦੇ ਰਹੇ ਬਾਰਡਰ ਤੇ, ਅੰਮ੍ਰਿਤਸਰ ਸਾਹਿਬ ਨੂੰ ਵੇਖਦੇ ਰਹੇ ਹਾਂ, ਫੀਲਡ ਦੇ ਵਿੱਚ ਇਹ ਲੋਕਾਂ ਦੇ ਵਿੱਚ ਵਿਚਰਦੇ ਆ, ਇਸੇ ਕਰਕੇ ਅਸੀਂ ਆਪਣੀ ਪਾਰਟੀ ਜੁਆਇਨ। ਹਾਂਜੀ।
ਹਾਂਜੀ, ਬੋਲੋ।
ਅਸੀਂ ਅਕਾਲੀਆਂ ਦੇ ਨਾਲ ਬਹੁਤ ਚੱਲ ਰਹੇ ਹਾਂ, ਸਾਡੀ ਉਮਰਾਂ ਲੰਘ ਗਈਆਂ ਸਾਡੇ ਵੱਡਿਆਂ ਦੀਆਂ ਵੀ, ਤੇ ਪਰ ਆਮ ਪਾਰਟੀ ਵੱਲ ਆਏ ਆ, ਪਰ ਇਹਨਾਂ ਬਹੁਤ ਰਸੂਖ ਮਾੜੇ ਕੀਤੇ ਆ।
ਅੱਛਾ ਅੱਛਾ। ਹੂੰ।
ਹਾਂ, ਬਹੁਤ ਜ਼ਿਆਦਾ ਇਹਨਾਂ ਨੇ ਥਾਣੇ ਫੜਾ ਫੜਾ ਕੇ ਲੋਕਾਂ ਨੂੰ ਨਜਾਇਜ਼ ਪਰਚੇ ਕਰਾਏ ਤੇ ਬਹੁਤ ਜ਼ਿਆਦਾ ਹਰਕਤਾਂ ਮਾੜੀਆਂ ਕੀਤੀਆਂ।
ਕੀ ਕੀਤਾ ਮਾੜਾ? ਹੂੰ
ਇਹਨਾਂ ਨਸ਼ੇ ਵਿਕਾਉਣ ਤੋਂ ਅੱਜ ਵੀ ਵਿਕਾਉਂਦੇ ਆ।
ਹੂੰ ਹੂੰ।
ਹਾਂਜੀ, ਨਾ ਕੁਝ ਵੀ ਮਦਦ ਕਾਹਦੀ ਕੀਤੀ, ਥਾਣੇ ਖੜਦੇ ਸੀ ਲੋਕਾਂ ਨੂੰ ਸਗੋਂ।
ਤੇ ਹੜ੍ਹਾਂ 'ਚ ਕੋਈ ਮਦਦ ਕੀਤੀ ਇਹਨਾਂ ਨੇ? ਤੇ ਅਕਾਲੀ ਦਲ ਨੇ ਮਦਦ ਕੀਤੀ?
ਆਹ, ਅਕਾਲੀ ਦਲ ਨੇ ਬਹੁਤ ਜ਼ਿਆਦਾ ਮਦਦ ਕੀਤੀ।
ਅਕਾਲੀ ਅੱਛਾ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀਤੀ ਕੀ?
ਹਾਂਜੀ, ਬਹੁਤ ਜ਼ਿਆਦਾ ਸਾਨੂੰ ਆਟਾ ਦਾਣਾ ਔਰਾ ਪਰਾ ਕੋ ਜਿੱਥੇ ਕੋਈ ਜਾਂਦੇ ਸੀ ਸਾਡੇ ਨਾਲ ਜਾਂਦੇ ਸੀ।
ਅੱਛਾ ਅੱਛਾ।
ਆਹੋ, ਸਾਡੀ ਸੱਜੀ ਬਾਂਹ ਬਣ ਕੇ ਰਹੇ ਆ।
ਇਸ ਕਰਕੇ ਪਾਰਟੀ ਸ਼ਾਮਲ ਹੋਏ?
ਹਾਂਜੀ ਹਾਂਜੀ, ਆਹੋ, ਇਸ ਪਾਰਟੀ ਨੂੰ ਅਸੀਂ ਵੇਖਣਾ ਵੀ ਨਹੀਂ ਚਾਹੁੰਦੇ ਤਾਂ ਜਿਹੜੀ ਆਮ ਪਾਰਟੀ ਨੂੰ।
ਠੀਕ।